ਮੈਂ ਪਾਤੀ ਸੀ, ਹੁਣ ਮਾਤਾ ਪੂਰਾ ਵੱਟ ਵੁੱਟ ਬੰਨ੍ਹੀ ਜਾਂਦੇ ਆ। ਤੇ ਇੱਧਰ 5 ਕਿੱਲੇ, ਮੈਨੂੰ ਨਹੀਂ ਧਿਆਨ, ਮੈਂ ਕਦੀ ਆਇਆ ਨਹੀਂ ਬਈ।
ਕਿਹਦੇ ਨਾਲ ਗੱਲ ਕਰਦਾ? ਹੈਂ?
ਵਲੌਗ ਬਣਾਉਣਾ ਮੈਂ, ਕਿਹਦੇ ਨਾਲ ਗੱਲ ਕਰਨੀ ਆ? ਲੈ, ਦਾਦੀ ਆਪਣੀ ਸ਼ੱਕ ਕਰੀ ਜਾਂਦੀ, ਕਹਿੰਦੇ ਕਿਹਦੇ ਨਾਲ ਗੱਲ ਕਰਦਾ। ਵਲੌਗ ਬਣਾਉਂਦੇ ਆ ਯੂਟਿਊਬ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਆਪਾਂ ਆਏ ਆਂ ਆਪਣੇ ਖੇਤ ਤੇ ਨਾਲ ਆਪਣੇ ਆ ਜੀ ਵੱਡਾ ਬਾਈ, ਤੇ ਆਪਾਂ ਅੱਜ ਬੂਟੇ ਲੈ ਕੇ ਆਏ ਆਂ ਅਮਰੂਦਾਂ ਦੇ, ਤੇ ਆਪਾਂ ਹੁਣ ਖੇਤ ਦੇ ਵਿੱਚ ਬੂਟੇ ਲਾਵਾਂਗੇ। ਸਾਰੇ ਜਣਿਆਂ ਨੂੰ ਤੁਹਾਨੂੰ ਖੇਤ ਦਿਖਾਉਂਦੇ ਆਂ ਅੱਜ ਆਪਣਾ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਓ ਜੀ ਸਾਰੇ ਜਣੇ। ਮਿਨੀ ਵਲੌਗ ਆ ਛੋਟਾ ਜਿਹਾ ਆਪਣਾ। ਬੜੇ ਚਿਰ ਅੱਜ ਮੈਂ ਆਇਆ ਜੀ, ਘੱਟੋ ਘੱਟ 10 ਸਾਲਾਂ ਬਾਅਦ ਅੱਜ ਖੇਤ ਆਇਆ ਜੀ ਮੈਂ। ਮੈਂ ਕਦੀ ਖੇਤ ਨਹੀਂ ਆਇਆ ਸੀਗਾ। ਤੇ ਆਪਾਂ ਅਮਰੂਦਾਂ ਦੇ ਬੂਟੇ ਲਾਵਾਂਗੇ ਨਾਲੇ, ਤੇ ਨਾਲੇ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਉਂਦੇ ਆ ਜੀ ਆਪਣਾ ਖੇਤ। ਚਲੋ ਜੀ, ਬਣੇ ਰਹੋ ਵੀਡੀਓ ਦੇ ਨਾਲ, ਆਇਓ ਅੱਗੇ ਦਿਖਾਉਂਦੇ ਆ ਜੀ। ਦਾਦਾ ਜੀ ਵੀ ਨਾਲ ਆਏ ਆ ਤੇ ਆਪਣਾ ਖੇਤ ਵਾਹੁੰਦੇ ਆ, ਤੇ ਮੰਮੀ ਜੀ, ਦਾਦੀ ਜੀ ਸਾਰੇ ਜਣੇ ਆਏ ਆ। ਤੇ ਹੁਣ ਆਪਾਂ ਐਸ ਵੱਟ ਵੱਟ ਤੇ ਲਾਵਾਂਗੇ। ਤੇ ਆ ਵੀ ਆਪਣੀ ਜ਼ਮੀਨ ਆ, ਉਹ ਮੋਰਚਾ ਦਿਖ ਰਿਹਾ ਉੱਥੋਂ ਤੱਕ।
ਇੱਥੇ ਲਾ ਦਈਏ ਇੱਕ ਤਾਂ।
ਆ ਨਰਮਾ ਬੀਜਿਆ। ਲਓ ਬਈ।
ਇੱਥੇ ਪਾਣੀ ਅੰਦਰ ਨਾ ਕਿਤੇ। ਪਾਣੀ ਕਿਉਂ ਛੱਡੋ?
ਠੀਕ ਹੈ ਯਾਰ। ਲਾਈਟ ਲੱਗ ਗਈ ਨਹੀਂ। ਇੱਕ ਵੀ ਮੈਂ।
ਮੁੰਡਾ ਕੰਮ ਕਰ ਰਿਹਾ ਜੀ।
ਹਾਂ। ਨੋ।
ਮਿਹਨਤ ਦਾ ਪਤਾ ਚੱਲ ਜਾਣਾ ਈ ਅੱਜ। ਹੈਂ।
ਅੱਛਾ, ਇਹ ਬਟਨ ਸਿੱਧੀ ਤੂੰ ਬੀਜੇ ਕੀ ਕੋ ਨਹੀਂ ਮੈਂ?
ਆ ਰਹੀ ਆ, ਦਿਖਾਊਂਗਾ ਅੱਜ।
ਉਹ ਬੀਜੀ, ਉਹ ਦੋ ਲੈਣ, ਦੋ ਕਿਆਰੇ ਲੰਮੇ ਬਸ। ਸਾਰੇ ਬੀਜ ਦਿੰਦਾ ਪਰੇ।
ਇਹ 'ਚ ਕੀ ਬੀਜਿਆ, ਮੂੰਗੀ?
ਇਹ ਮੂੰਗੀ ਨਹੀਂ ਆਪਣੀ।
ਹਾਂਜੀ।
ਮੂੰਗੀ ਕੋਈ ਨਹੀਂ।
ਇਹ 'ਚ ਮੈਨੂੰ ਲੱਗਦਾ ਕੁਝ ਬੀਜਿਆ ਨਹੀਂ। ਮੈਂ ਪਾਤੀ ਸੀ, ਹੁਣ ਮਾਤਾ ਪੂਰਾ ਵੱਟ ਵੁੱਟ ਬੰਨ੍ਹੀ ਜਾਂਦੇ ਆ।
ਤੇ ਚੱਕ ਲੈ ਜਾਮਨਾਂ ਦਾ ਬੂਟਾ।
ਉਧਰ ਵੀਰਾ ਪੱਟੀ ਜਾਂਦਾ ਟੋਵੇ ਤੇ ਆਪਾਂ
ਮੱਝ ਲਾਈ ਹੋਵੇ ਇਹ ਖਾਲੇ ਚ, ਹਨਾ?
ਲਾਈ ਜਾਂਦੇ ਬੂਟੇ।
ਹਾਂ ਤਾਂ ਨਹੀਂ ਜਾਮਨੂੰ। ਆ ਜਾਮਨੂੰ। ਮੈਨੂੰ ਮਜਾਤਰੀ ਇੱਕ ਜਬ ਤੂਤ ਆ ਤਾਂ, ਉਹ ਤਾਂ ਤੂਤ ਤੇ ਡਾਹਣੀ ਵੀ ਲਾ ਦੋਗੇ ਨਾ, ਉਹ ਵੀ ਹੋ ਜੂ।
ਤੂਤ ਨਾ, ਉਹ ਆਪਣੇ ਉਹ ਹੋਇਆ ਬਕੈਣ।
ਹਾਂ, ਉਹ ਤਾਂ ਗੋਲ ਗਏ ਜੀ, ਨੱਪ ਦੇ ਇੱਕ ਦੋ ਥਾਂ।
ਬਕੈਣ ਨਾਲੋਂ ਮੈਂ ਕਹਿੰਦਾ ਕਿੱਕਰਾਂ ਵਧੀਆ, ਟਾਹਲੀਆਂ ਜਾਂ ਵੇਖ ਉਧਰ ਆਪਾਂ ਇੱਥੇ ਹੀ ਵੇਚੀਆਂ, ਇੱਥੇ ਵੇਚਿਆ ਹੀ ਕੁਝ ਆਪਾਂ ਦਰਖਤ?
ਇੱਥੇ ਕਿਹੜਾ ਵੇਚਿਆ? ਕੁਝ ਵੀ ਨਹੀਂ ਵੇਚਿਆ।
ਉਦੋਂ ਵਿੱਚ ਟਾਲੀਆਂ ਉਹ ਰਿਹਾ ਜਾਮਣ ਸਾਹਮਣੇ ਦਿਖਦਾ।
ਉੱਥੋਂ ਖਾਲ ਤੇ ਸੀ ਉਹ ਵੇਚਣਾ ਨਾ, ਉਸ ਖੇਤੋਂ ਵੇਚਣਾ।
ਕਿਹੜਾ ਉਹ ਜਿੰਦੇ ਨਾਲ ਉਰੇ ਇੱਕ ਛੋਟਾ ਪੌਦਾ ਤੇ ਵੱਡਾ?
ਉਹ ਜਿੱਥੇ ਬੱਕਰੀਆਂ ਜਾਈ ਜਾਂਦੀਆਂ,
ਮਰਬੇ ਵਾਲੇ ਖੇਤ।
ਉਹ ਜਿੱਥੇ ਬੱਕਰੀਆਂ ਜਾਈ ਜਾਂਦੀਆਂ ਦੇਖ ਲੈ।
ਹਾਂ, ਉਹ ਨਾਲ ਉਰੇ ਦੋ ਛੋਟੇ ਛੋਟੇ ਹੋਰ ਦਰਖਤ ਜੇ ਦੇਖਦੇ ਆ, ਵੱਡਾ ਪਰੇ ਜਾਮੁਨ।
ਹਾਂ।
ਠੀਕ ਆ।
ਮਾੜੇ ਜੜਾਂ ਜਿਹੀਆਂ ਉੱਗੀਆਂ ਹੋਈਆਂ ਜੇ ਉੱਗੀਆਂ ਥੱਲੇ।
ਇੱਕ ਇਹ ਆ ਜਿਹੜਾ ਦਿਖਦਾ ਨਾ ਇਹ ਦਰਖਤ, ਇਹ ਆਪਣਾ ਖੇਤ ਉੱਥੇ ਵੀ ਆ। ਉੱਥੇ ਕਿੰਨੀ ਜ਼ਮੀਨ ਆ?
ਮਰਬਾ।
ਉੱਥੇ ਮਰੱਬਾ।
ਉੱਥੇ ਮਰੱਬਾ ਤੇ ਇੱਧਰ 5 ਕਿੱਲੇ। ਮੈਨੂੰ ਨਹੀਂ ਧਿਆਨ, ਮੈਂ ਕਦੀ ਆਇਆ ਨਹੀਂ ਬਈ।
ਕਿਹਦੇ ਨਾਲ ਗੱਲ ਕਰਦਾ?
ਬਲੋਕ ਬਣਾਉਂਦਾ।
ਹੈਂ?
ਵਲੋਗ ਬਣਾਉਣਾ, ਮੈਂ ਕਿਹਦੇ ਨਾਲ ਗੱਲ ਕਰਨੀ ਹੈ? ਲੈ ਦਾਦੀ ਆਪਣੀ ਸ਼ੱਕ ਕਰੀ ਜਾਂਦੀ, ਕਹਿੰਦੇ ਕਿਹਦੇ ਨਾਲ ਗੱਲ ਕਰਦਾ। ਵਲੋਗ ਬਣਾਉਂਦੇ ਆ YouTube ਤੇ ਪਾਉਣ ਲਈ। ਲਓ ਬਈ, ਕਹਿੰਦੇ ਗਰਮੀ ਬਹੁਤ ਜ਼ਿਆਦਾ ਵਾ, ਤਾਂ ਕਰਕੇ ਪੌਦੇ ਲਾਓ।
ਨਹੀਂ, ਤੁਹਾਨੂੰ ਮੁੜਕਾ ਆਇਆ ਇਸ ਤਰ੍ਹਾਂ ਵੇ ਕਦੇ?
ਕਿਹਨੂੰ? ਮੈਨੂੰ ਆਇਆ ਵਾ।
ਮੇਰੇ ਤਾਂ ਚੋਂ ਜਿੰਦਰੇ ਚੁੱਕ ਲਿਆਓ।
ਤਾਂ ਗਰਮੀ ਅੱਜ ਤਾਂ ਕਰਕੇ
ਪਾਣੀ ਕੀ?
ਹੋਰ ਹੀ ਬਟਰ ਪੀਣਾ ਉਹਨੇ।
ਫਿਰ ਮੁੜਕਾ ਆਇਆ ਹੋਇਆ ਫੁੱਲ, ਤੇ ਤਾਂ ਕਰਕੇ ਆਪਾਂ ਪੌਦੇ
ਇਹਨਾਂ ਨੂੰ ਥੋੜਾ ਠੰਡਾ ਹੋ ਜੇ ਪੀ ਲਈ।
ਨਹੀਂ, ਠੰਡਾ ਆਂਦਾ।
ਲਾ ਰਹੇ ਆ। ਨਾਲੇ ਫਲ ਫਰੂਟ ਹੀ ਹੈ, ਅਮਰੂਦ ਆ ਤੇ
ਉਹ ਪੀ ਲਈ ਲਿਆ ਤੂੰ ਪੌਦਿਆਂ ਨੂੰ ਕਹਿਣ ਦੇ ਪਾਉਣ ਲਈ।
ਨਹੀਂ, ਪੌਦੇ ਨੂੰ ਕਿੱਥੋਂ ਲੈ ਜੇ ਪਾਣੀ ਹੁਣ ਪੀ ਕੇ?
ਜਾਮੁਨ ਵਗੈਰਾ ਦੇ ਬੂਟੇ ਆ। ਪਹਿਲਾਂ ਆਪਣੇ ਉਸ ਖੇਤ ਦੇ ਮੁਰੱਬੇ ਦੇ ਵਿੱਚ ਜਾਮੁਨ ਲੱਗੇ ਸੀਗੇ, ਬਹੁਤ ਜ਼ਿਆਦਾ ਵਧੀਆ ਸਵਾਦ ਸੀਗੇ, ਤਾਂ
ਜਾਂ ਕੋਈ ਹੋਵੇ ਬੱਠਲ ਬਾਲਟੀ ਤੇ ਫਿਰ ਤੇ ਪਾਣੀ ਪਾ,
ਆਪੇ ਪਾ ਦੂਗਾ ਸਵੇਰੇ ਉਹ।
ਕਰਕੇ ਬੜਾ। ਚਲੋ ਬਈ ਅੱਗੇ ਚੱਲਦੇ ਹਾਂ ਆਪਾਂ ਹੁਣ।
ਜਾਂ ਇੱਕ ਬਾਲਟੀ ਹੋਰ ਲੈ ਆਉਂਦਾ ਤੇ ਫਿਰ ਸੀ।
ਲਓ ਬਈ ਮੈਂ ਤਾਂ ਮਾਤਾ ਹੀ ਚੱਲਦੇ ਹਾਂ ਅੱਗੇ। ਅੱਗੇ ਹੋਰ ਲਾਉਂਦੇ ਹਾਂ ਆਪਾਂ ਬੂਟਾ ਇੱਕ। ਪਹਿਲਾਂ ਲਾਇਆ ਆਪਾਂ ਅਮਰੂਦ, ਫਿਰ ਜਾਮੁਨ ਤੇ ਹੁਣ ਫਿਰ ਆੜੂ ਹੈ ਹੀ ਨਹੀਂ।
ਹੁਣ ਆੜੂ।
ਮਾਤਾ ਦਾ ਵੀ ਸਰਿਆ ਕੋਈ ਮਾਤਾ ਹੀ ਨੇ।
ਉਹ ਜਾਮਨ ਔਲਿਆਂ ਦਾ ਉਹ ਪਰੇ ਪਿਆ ਛੋਟਾ ਜਿਹਾ।
ਆ ਇੱਧਰਲੇ ਹੱਥ ਤੇਰੇ
ਹਾਂਜੀ,
ਹਾਂ ਲਾ
ਔਲੇ ਵੀ ਖਾਵਾਂਗੇ ਨਾ।
ਓਲੇ ਵੀ ਹੁਣ ਆ ਲਾਉਣ ਲੱਗੇ ਆਪਾਂ ਓਲਿਆਂ ਦਾ ਬੂਟਾ।
ਥੈਲੀ ਤੇ ਪਾੜ।
ਪਹਿਲਾਂ ਜਾਮੁਨ ਨਹੀਂ ਅਮਰੂਦ, ਫਿਰ ਜਾਮੁਨ, ਫਿਰ ਓਲੇ। ਹੁਣ ਜਾਮੁਨ ਤੇ ਅਮਰੂਦ ਬਚ ਗਏ ਆਪਣੇ ਕੋਲ ਤਿੰਨ ਬੂਟੇ।
ਨਰਮਾ ਤਾਂ ਠੀਕ ਕਰਾ ਪਾਣੀ ਲੱਗ ਜੇ ਨਾ ਫੇਰ ਹੈ ਨਾ।
ਨਹੀਂ ਵੀ ਆ ਜੇ ਤੋ ਕੋਈ ਦਿੱਕਤ ਨਹੀਂ।
ਹਾਂ, ਨਰਮਾ ਸੋਹਣਾ ਹੈ ਵਿਚਾਰੇ ਦਾ, ਚੱਲ ਮਾਲਕ ਵਿਚਾਰੇ ਨੂੰ ਭਲੀ ਕਰੇ।
ਮਿੱਟੀ ਪਾ ਦਿਓ ਬਸ ਐਂ ਬੂਟਾ ਖੜਾ ਕਰਕੇ ਥੋੜਾ ਜਿਹਾ।
ਦੂਰ ਸੁੱਟ ਦਿੰਦਾ ਜੱਗੂ ਢੇਰ।
ਬੜੇ ਦਿਨਾਂ ਬਾਅਦ ਆਪਾਂ ਵਲੋਗ ਲੈ ਕੇ ਆ ਰਹੇ ਹਾਂ, ਕੋਈ ਬਸ ਪ੍ਰੋਬਲਮ ਹੋ ਗਈ ਸੀ। ਬਾਕੀ ਕੀਰਤਨ ਵਗੈਰਾ ਕਰਨ ਜਾਈਦਾ ਸੀ, ਟਾਈਮ ਨਹੀਂ ਲੱਗਦਾ ਸੀਗਾ।
ਇੱਥੇ ਕਾਹਦਾ ਲੈ ਕੇ
ਅੱਜ ਵੀ ਕੀਰਤਨ ਕਰਕੇ ਆਏ ਆ ਤੇ ਫਿਰ ਆਪਾਂ ਕਿਤੇ ਜਾਣਾ ਸੀ, ਉੱਥੇ ਜਾ ਕੇ ਤੇ ਫਿਰ ਆਪਾਂ ਇੱਧਰ ਆਏ ਆ ਖੇਤ ਬੜੇ ਚਿਰ ਬਾਅਦ ਅੱਜ, ਤਾਂ ਕਰਕੇ ਮੌਕਾ ਮਿਲਿਆ, ਆਖਿਆ ਚਲੋ ਵੀਡੀਓ ਬਣਾ ਲਈਏ।
ਜਾਮਣ ਪਏ ਆ, ਅਮਰੂਦ ਪਏ ਦੋ।
ਖੇਤ ਆਏ ਹਾਂ, ਸਾਰਿਆਂ ਨੂੰ ਖੇਤ ਦਿਖਾ ਦਈਏ।
ਇਹਨਾਂ ਨੂੰ ਇੱਕ ਲਿਖ ਕੇ
ਆਪਣਾ ਨਰਮਾ ਬੀਜਿਆ ਹੋਇਆ, ਇੱਧਰ ਹਾਲੇ ਕੁਝ ਬੀਜਿਆ ਨੀ ਗਾ, ਇੱਧਰ ਬੀਜਣਾ ਵਾ।
ਅੰਕਲ ਪਾਣੀ ਪਾ ਦੀ ਤੇਰੇ ਨਾਲ।
ਤੇ ਵਾਹ ਜੀ ਵਾਹ।
ਬਾਹਲੀ ਦੂਰ ਪੱਟ ਲੈ ਤੂੰ ਆਏ ਨੇ ਹਨਾ, ਉਹਦੇ ਜੇ ਪੱਟਦਾ ਤੂੰ ਫਿਰ ਦੋ ਪਰਾਂ ਵੀ ਲੱਗਣੇ, ਤਿੰਨ ਪਏ।
ਚਲੋ ਕਰ ਰਹੇ ਆ ਟਰੀਟਮੈਂਟ,
ਕਹਿੰਦੇ ਬੱਕਰੀਆਂ ਨੂੰ ਨਹੀਂ ਖਾਣੇ ਚਾਹੀਦੇ ਇਹ ਬੂਟੇ, ਤੇਰੇ ਸੰਭਾਲਾ ਹੁਣ।
ਚੀਰਾ ਫਾੜਾ ਕਰਤਿਆ ਥੈਲੀ ਦਾ।
ਤਾਂ ਹੀ ਤੇ ਲਾਏ ਸੀਗਾ।
ਟੁੱਟਿਆ ਪਿਆ ਥੱਲੋਂ ਹਨ ਜੋ ਮਜਾ।
ਹਾਂ,
ਨੱਪਦੇ ਨੱਪਦੇ ਨੱਪਦੇ।
ਉਹ ਵਿੱਚ ਹੀ ਰੱਖ ਦੇ, ਵਿੱਚ ਹੀ ਰੱਖ ਦੇ ਉਹਨਾਂ ਨੂੰ।
ਚਲੋ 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 ਚਲੋ।
ਥੈਲੀ ਜਿਹੀ ਕੱਢ ਦੇ ਵਿੱਚ ਨੱਕ ਕੇ ਰੱਖ ਦੇ।
ਥੈਲੀ ਕੱਢਣੀ ਸੀਗੀ।
ਨਹੀਂ, ਥੱਲੀ ਰੱਖ ਦੇ, ਥੱਲੀ ਸਣੀ ਲਾ ਦੇ।
ਕੋਈ ਨੀ।
ਚੱਲ ਪਾ ਦੇ ਮਿੱਟੀ ਜੀ ਦਾ।
ਉਹਨਾਂ ਨੂੰ ਕਰ ਗਿੱਲੀ ਗਿੱਲੀ।
ਦੋ ਰਹਿ ਗਏ।
ਸਿੱਧਾ ਕਰਕੇ ਪਾ ਦੇ ਮਿੱਟੀ। ਅੰਕਲ, ਬਾਲਟੀ ਬੁਲਟੀ ਹੈਗੀ ਪਾਣੀ ਪਾਉਣ ਨੂੰ?
ਚਾ ਪਾ ਦੂਗਾ ਅੰਕਲ ਸਵੇਰੇ।
ਕੱਲ ਪਾ ਦੂਗਾ।
ਉਹ ਡਿੱਗੀ, ਐਡੀ ਡਿੱਗੀ ਹੈ।
ਉਹ ਨਹਿਰ ਆ ਜੂਗੀ। ਇੱਕ ਉਹ ਪਰੇ ਜੇ ਕੱਢ ਦੇ, ਲਾ ਦੇਣਾ।
ਕਿੱਥੇ ਲਾਇਕ ਬਤਾ
ਹੈ?
ਇੱਥੇ ਇੱਥੇ ਕੱਢ।
ਇੱਥੇ ਜਾਮਨ ਲਾ ਦਈਏ।
ਅਗਲੇ ਜਾਮ ਨੂੰ ਤੇ ਅਜੇ ਤਾਈਂ ਖਾ ਕੇ ਨਹੀਂ ਵੇਖੇ। ਜਾਮ ਨੂੰ ਵੀ ਬੜੇ ਮੋਟੇ। ਨਹੀਂ, ਸਵੇਰੇ ਦੁਪਹਿਰੇ ਦਾ ਆਂਦਾ ਲੱਗਦਾ ਬਣਾਉਣਾ।
ਲਿੱਤੇ ਆਪਾਂ ਲਾ ਤੇ ਹੁਣ ਆਪਾਂ ਚੱਲਦੇ ਆਂ।
ਕਿਉਂ ਰਾਤ ਨੂੰ ਫੇਰ
ਦੇਖੋ ਕੀ ਪਤਾ ਹੁਣ ਕਿੱਧਰ ਨੂੰ ਜਾਣਾ ਆਪਾਂ, ਘਰ ਜਾਣਾ ਜਾਂ ਕਿਤੇ ਹੋਰ ਵੀ ਜਾਣਾ ਵਾ। ਦੱਸਦੇ ਆਂ ਜੀ ਅੱਗੇ ਕਿੱਧਰ ਨੂੰ ਜਾਣਾ ਹੁਣ।
ਸਵੇਰੇ ਤੜਕੇ ਪਾ ਦੂਗਾ ਹੈ ਬਾਲਟੀਆਂ ਦਾ ਦੋ ਚਾਰ।
ਤੇ ਸਾਰੇ ਜਾਣੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰ ਦਿਓ ਜੀ ਦੱਬ ਕੇ।
ਅੱਠ ਸੱਤ ਮੁੱਕਦੇ ਆ।
ਹੁਣ ਉਮੀਦ ਕਰਦੇ ਹਾਂ ਕਿ ਤੁਹਾਡੇ ਲਈ ਨਵੀਂ ਤੋਂ ਨਵੀਂ ਵੀਡੀਓ ਲੈ ਕੇ ਆਵਾਂਗੇ ਗੱਤਕੇ ਲਈ ਵੀ, ਤੇ ਹੋਰ ਆਪਾਂ ਘੁੰਮਣ ਫਿਰਨ ਕਿਤੇ ਵੀ ਜਾਵਾਂਗੇ। ਗਏ ਸੀਗੇ ਮਹੀਨਾ ਮਤਲਬ ਹੋ ਗਿਆ ਮਹੀਨਾ ਕੁ ਵੀਡੀਓ ਨਹੀਂ ਪਾਈ। ਮਹੀਨੇ ਦੇ ਵਿੱਚ ਆਪਾਂ ਕਾਫੀ ਘੁੰਮੇ ਫਿਰੇ ਐਤਕੀ, ਪਰ ਵੀਡੀਓ ਨਹੀਂ ਲਿੱਤੀ। ਹੁਣ ਵੀ ਮੈਂ ਨੋਰਮਲ ਫੋਨ ਤੋਂ ਵੀਡੀਓ ਬਣਾ ਰਿਹਾ, ਆਈਫੋਨ। ਅੱਜ ਗਏ ਸੀ ਪ੍ਰੋਗਰਾਮ ਤੇ ਗਰਮੀ ਦੇ ਕਾਰਨ ਜ਼ਿਆਦਾ ਮਤਲਬ ਬੈਟਰੀ ਲੋ ਹੋ ਗਈ ਜਾਂਦੀ, ਤਾਂ ਕਰਕੇ ਸਾਰੇ ਜਾਣੇ ਆਪਣੇ ਛੋਟੇ ਵੀਰ ਦੀ ਵੀਡੀਓ ਨੂੰ ਸਪੋਰਟ ਕਰਿਆ ਕਰੋ ਕਿ ਵੱਧ ਤੋਂ ਵੱਧ ਵੀਡੀਓ ਲੈ ਕੇ ਆਉਂਦੇ ਰਹੀਏ ਜੀ।
ਨਹੀਂ, ਨੱਕਾ ਕਿੰਨੇ ਦਾ ਤੋੜਨਾ?
ਇਸ ਪਿੰਡ ਦੇ ਵਿੱਚ ਹੈਗਾ ਜੀ ਰਾਜਾ ਸਾਹਿਬ ਜੀਆਂ ਦਾ ਅਸਥਾਨ। ਜਾਂਦੇ ਸਮਾਂ ਲੱਗਿਆ ਤਾਂ ਜ਼ਰੂਰ ਦਰਸ਼ਨ ਕਰਾਂਗੇ ਜੀ ਬਾਬਾ ਜੀਆਂ ਦੇ ਸਥਾਨ ਦੇ। ਇੱਥੇ ਆ ਦੇਖੋ ਜੀ, ਬਹੁਤ ਵਧੀਆ ਮਾਹੌਲ ਹੈ ਜੀ ਇੱਥੇ ਸਾਰੇ ਪਾਸੇ। ਆਹ ਦੇਖੋ ਜੀ, ਇੱਥੋਂ ਬਾਰਡਰ ਕਿੰਨਾ ਰਹਿ ਜਾਂਦਾ ਜੀ?
ਆਪਾਂ ਚੱਲੀਏ ਉਹਨਾਂ ਦੇ ਘਰੇ।
ਰਹਿੰਦਾ ਹੋਊਗਾ 3 ਕਿਲੋਮੀਟਰ।
ਇੱਥੋਂ 3 ਕਿਲੋਮੀਟਰ ਅੱਗੇ ਬਾਰਡਰ ਆ।
ਉਹਦਾ ਮੋਰਚਾ।
ਮੋਰਚੇ ਦੇ ਇੱਥੇ ਕਾਫੀ ਆ ਖੇਤ ਦੇ ਵਿੱਚ। ਉਹ ਸਾਹਮਣੇ ਦਿਖ ਰਿਹਾ ਇੱਕ ਮੋਰਚਾ, ਠੀਕ ਹੈ, ਤੇ ਉਧਰ ਸਾਹਮਣੇ ਵੀ ਮੋਰਚੇ ਆ ਪਿੰਡ ਦੇ ਵਿੱਚ, ਦਿਖ ਰਹੇ ਹੋਣਗੇ ਤੁਹਾਨੂੰ। ਆ ਦੇਖੋ ਜੀ, ਕਾਫੀ ਹੈ ਇੱਧਰ। ਇੱਥੋਂ 3 ਕਿਲੋਮੀਟਰ ਅੱਗੇ ਬਾਰਡਰ ਆ, ਬਾਰਡਰ ਤੋਂ ਅੱਗੇ ਪਾਕਿਸਤਾਨ ਆ, ਹਿੰਦੁਸਤਾਨ। ਆਪਣਾ ਜਮਾਂ ਬਾਰਡਰ 'ਤੇ ਹੀ ਮਤਲਬ ਖੇਤ ਪੈਂਦਾ ਜੀ। 3 ਕੁ ਕਿਲੋਮੀਟਰ ਏਰੀਆ ਬਸ ਆਪਣੇ ਖੇਤ ਤੋਂ। ਇੱਥੋਂ ਕਿਲੋਮੀਟਰ ਅੱਗੇ ਆਪਣਾ ਇੱਕ ਹੋਰ ਖੇਤ ਆ, ਮਤਲਬ ਉੱਥੋਂ ਆਪਣੇ 2 ਕਿਲੋਮੀਟਰ ਹੀ ਬਾਰਡਰ ਰਹਿ ਜਾਂਦਾ ਜੀ। ਤਾਂ ਕਰਕੇ ਆਸ ਕਰਦੇ ਹਾਂ ਕਿ ਕਦੀ ਸਮਾਂ ਲੱਗਿਆ ਤੇ ਬਾਰਡਰ 'ਤੇ ਵੀ ਆਪਾਂ ਜ਼ਰੂਰ ਘੁੰਮ ਕੇ ਆਵਾਂਗੇ। ਮੈਂ ਤਾਂ ਗਿਆ ਵਾਂ ਕਾਫੀ ਵਾਰ।
ਕਹਿੰਦਾ ਤੋਲੀ ਨਹੀਂ ਗੀ ਕਹਿੰਦਾ।
ਤੇ ਉਮੀਦ ਕਰਦੇ ਹਾਂ ਕਿ ਆਪ ਜੀਆਂ ਨੂੰ ਵੀ ਕਦੀ ਦਰਸ਼ਨ ਕਰਾਵਾਂਗੇ ਬਾਰਡਰ ਦੇ। ਤੁਸੀਂ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਆਪਣੇ ਛੋਟੇ ਵੀਰ ਦੀ, ਤੇ ਤੁਹਾਡੇ ਲਈ ਵੱਧ ਤੋਂ ਵੱਧ ਮੈਂ ਵੀਡੀਓ ਲਿਆਂਦਾ ਰਿਹਾ ਕਰੂੰਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਗੇ ਮਿਲਦੇ ਹਾਂ ਜੀ ਆਪਾਂ ਹੁਣ।
ਹਾਂਜੀ, ਹੁਣ ਆਪਣੀ ਆਹ ਗੱਡੀ ਖੜ੍ਹੀ ਹੈ ਜੀ। ਹੁਣ ਆਪਾਂ ਚੱਲਦੇ ਹਾਂ ਘਰੇ, ਸਮਾਂ ਹੈ ਨਹੀਂ ਆਪਣੇ ਕੋਲ, ਨਹੀਂ ਤਾਂ ਆਪਾਂ ਰਾਜਾ ਸਾਹਿਬ ਜੀਆਂ ਦੇ ਡੇਰੇ 'ਤੇ ਜਾਣਾ ਸੀ। ਚੱਲਦੇ ਹਾਂ ਜੀ ਹੁਣ ਆਪਾਂ ਘਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।